ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਮੋਟੇ ਇੰਨੇ ਕੱਪੜੇ ਪਾਏ ਨਾ ਕਿ ਠੰਡ ਤਾਂ ਨੇੜੇ ਤੇ ਨੇੜੇ ਤੇੜੇ ਨਹੀਂ ਲੱਗਦੀ। ਹੈਂ? ਪੈਸੇ ਲਓ, ਪੈਸੇ, ਪੈਸੇ। ਲਓ ਜੀ, ਨੂੰ ਮਿਲੋ। ਹੈਲੋ ਬੇਟਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿਆਰ ਭਰੀ ਪਹਿਲਾਂ ਹੀ ਦੇ ਦਿਓ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਦੋ ਦੋ।
ਓਕੇ। ਅੱਜ ਇਹ ਤੁਹਾਨੂੰ ਪਹਿਲਾਂ ਹੀ ਸੁਨੇਹਾ ਦੇਈ ਜਾਂਦਾ, ਬਹੁਤ ਹੋ ਗਿਆ, ਇਸ ਕਰਕੇ ਧੁੰਦ ਹਜੇ ਵੀ ਮੰਜਾ ਡਾਹੁੰਦੇ ਆ। ਧੁੰਦ ਦੇਖੋ, ਅੱਜ ਜਿਹੜੀ ਧੁੰਦ ਨਿਕਲ ਹੀ ਗਈ ਆ, ਪਹਿਲਾ ਦਿਨ ਆ ਧੁੰਦ ਦਾ। ਤੇ ਅੱਜ ਸੀਗੀਆਂ ਵੋਟਾਂ, ਤੁਹਾਨੂੰ ਪਤਾ ਬਲਾਕ ਸਮਿਤੀ ਦੀ ਹਨਾ, ਚੋਣ ਪ੍ਰੀਸ਼ਦ ਦੀ ਹਨਾ। ਤੇ ਉਹ ਆਪਾਂ ਆ ਵੇਖੋ, ਆਪਾਂ ਤਾਂ ਵੋਟ ਵੀ ਪਾਏ ਆ। ਵੈਸੇ ਮੇਰੀ ਨਾ ਇਹ ਤੋਂ ਪਹਿਲਾਂ ਮੈਂ ਇੱਕ ਵਾਰੀ ਵੋਟ ਹੀ ਪਾਈ ਹੋਈ ਹੈ, ਜਿਹੜੀ ਮੇਨ ਵੋਟ ਹੁੰਦੀ ਹੈ ਨਾ, ਮਤਲਬ ਪੰਚਾਇਤ ਵਾਲੀ, ਸਰਪੰਚ ਚੁਣਨ ਵਾਲੀ, ਮੈਨੂੰ ਲੱਗਦਾ ਉਹ ਵੋਟ ਪਾਈ ਹੋਈ ਹੈ ਇਹ ਤੋਂ ਪਹਿਲਾਂ ਮੈਂ ਸ਼ਾਇਦ ਉਹ ਪਾਈ ਹੈ, ਉਹੀ ਪਾਈ, ਇੱਕ ਵੋਟ ਪਾਈ ਇਹ ਤੋਂ ਪਹਿਲਾਂ। ਮੈਨੂੰ ਫਸਟ ਵਾਰ ਜਦੋਂ ਵੋਟ ਪਾਈ ਸੀ, ਮੈਨੂੰ ਸਰਟੀਫਿਕੇਟ ਵੀ ਮਿਲਿਆ ਸੀ। ਅੱਜ ਕੱਲ੍ਹ ਜਦੋਂ ਪਹਿਲੀ ਵਾਰ ਆਪਾਂ ਵੋਟ ਪਾਉਂਦੇ ਨਾ, ਸਰਟੀਫਿਕੇਟ ਦਿੰਦੇ। ਪਹਿਲਾਂ ਤਾਂ ਕਹਿੰਦੇ ਕੋਈ ਕੋਈ ਨਹੀਂ ਦਿੰਦੇ ਸੀ, ਬਟ ਮੈਨੂੰ ਪਿਛਲੀ ਵਾਰ ਨਾ ਪਹਿਲੀ ਵਾਰ ਵੋਟ ਪਾਉਣ ਦਾ ਉਹ ਵੀ ਮਿਲਿਆ ਸੀਗਾ ਸਰਟੀਫਿਕੇਟ। ਤੇ ਐਤਕੀ ਹੁਣ ਮੈਂ ਦੂਸਰੀ ਵਾਰ ਪਾ ਕੇ ਆਈ ਹਾਂ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ। ਤੇ ਹੁਣ ਵੋਟ ਆਪਾਂ ਸੁਬਹ ਸੁਬਹ ਪਾ ਰਹੇ ਹਾਂ। ਇਹ ਤੋਂ ਪਹਿਲਾਂ ਬਹੁਤ ਸਾਰੇ ਕੰਮ ਆ ਜਿਹੜੇ ਆਪਾਂ ਨਿਬੇੜ ਲਏ। ਬੱਚੇ ਟਿਊਸ਼ਨ ਆ, ਡੋਲੂ ਚੱਕ ਕੇ ਤੁਰਿਆ ਫਿਰਦਾ। ਮੈਂ ਫੁੱਲ ਮੋਟੇ ਕੱਪੜੇ ਪਾਏ ਆ ਤੇ ਹੁਣ ਆਪਾਂ ਬਸ ਆ ਉਤਲੀ ਕੋਟੀ ਜਿਹੜੀ ਉਤਾਰ ਦਾਂਗੇ ਤੇ ਫਿਰ ਆ ਮੋਟੇ ਕੱਪੜੇ ਪਾ ਕੇ ਗਈ ਸੀ ਮੈਂ। ਤੇ ਲਓ ਜੀ, ਅੱਜ ਆਪਾਂ ਆਪਣੇ ਘਰ ਆਉਣੇ, ਗੈਸਟ ਵੀ ਆਉਣੇ ਹੈਗੇ ਆ। ਤੇ ਅੱਜ ਆਪਾਂ ਸਬਜ਼ੀ ਭਾਜੀ ਮੈਂ ਪਹਿਲਾਂ ਸਾਰੇ ਕੰਮ ਜਿਵੇਂ ਕਰਕੇ ਗਈ ਆ, ਉਹਦੇ ਗੋਭੀ ਆਲੂ ਸਾਰਾ ਕਟਿੰਗ ਕਰਕੇ ਨਾ ਸਬਜ਼ੀ ਭਾਜੀ ਸਾਰੀ ਕੱਟ ਲਈ ਆ ਮੈਂ। ਇੱਧਰ ਵੀ ਮਸਾਲਾ ਵਗੈਰਾ, ਧਨੀਆ ਆ, ਮਸਾਲਾ ਮਸੂਲਾ ਸਾਰਾ ਦੂਜੀ ਸਬਜ਼ੀ ਦਾ, ਜਿਵੇਂ ਆ ਗੋਭੀ ਆਲੂ ਦਾ ਕੱਟ ਕੇ ਰੱਖਿਆ। ਤੇ ਆਪਣਾ ਸਬਜ਼ੀ ਕੀ ਕਹਿਣਾ ਤੂੰ? ਬਾਹਰ ਚੱਲ, ਇੱਧਰ ਚੱਲ। ਆਏ ਉਹ ਮੰਜੇ ਚੱਲ ਗਏ।
ਤੇਰੇ ਉਹ ਪਾਵਾਂਗੇ ਤਾਂ।
ਕੀ ਸਬਜ਼ੀਆਂ ਨੂੰ ਤੜਕਾ ਠਹਿਰ ਕੇ ਲਾਵਾਂਗੇ ਆਪਾਂ। ਤੇ ਮੈਂ ਵਲੌਗ ਐਡਿਟ ਕਰ ਲਾਂ ਪਹਿਲਾਂ। ਸਭ ਤੋਂ ਪਹਿਲਾਂ ਤਾਂ ਮੈਂ ਵਲੌਗ ਐਡਿਟ ਕਰਦਾ ਤੇ ਕੋਟੀ ਕੂਟੀ ਲਾਹਨੀ, ਕੱਪੜੇ ਚੇਂਜ ਕਰਦੇ ਆ। ਤੇ ਕੱਪੜੇ ਚੇਂਜ ਕਰਕੇ ਤੇ ਆਪਾਂ ਰੈਡੀ ਸ਼ੈਡੀ ਹੁੰਨੇ। ਵੈਸੇ ਤਾਂ ਪਹਿਲਾਂ ਮੈਂ ਸੋਚਿਆ ਮੈਂ ਵੋਟ ਲੇਟ ਪਾ ਕੇ ਆਉਂਗੀ, ਇਹ ਡੈਡੀ ਦਾ ਸੁਬਾਹ ਹੀ ਪਾਇਆ ਸੀ, ਡੈਡੀ ਦੀ ਤਾਂ ਡਿਊਟੀ ਸੀ ਉੱਥੇ। ਤੇ ਫਿਰ ਉਦੋਂ ਬਾਅਦ ਮੰਮੀ ਤੇ ਜਬਜੋ ਦੇ ਪਾਪਾ ਪਾ ਕੇ ਆ ਗਏ, ਮੈਂ ਰਹਿ ਗਈ ਸੀਗੀ। ਮੈਂ ਕਿਹਾ ਚੱਲ ਮੈਂ ਲੇਟ ਪਾ ਆਉਂਗੀ। ਤੇ ਫਿਰ ਮੈਨੂੰ ਕਹਿੰਦੇ ਦਵਾ ਦਵ ਪਾ ਕੱਪੜੇ ਤੇ ਉਹਨੂੰ ਪਹਿਲਾਂ ਵੋਟ ਪਵਾ ਕੇ ਲਿਆਉਣਾ। ਫਿਰ ਵੋਟ ਮੈਂ ਦਵਾ ਦਵ ਸੁਬਹ ਸੁਬਹ ਅੱਜ ਫਿਰ ਮੈਂ ਨਹਾਉਣਾ, ਮੈਂ ਕਹਿੰਦਾ ਕੰਮ ਬਹੁਤ ਅੱਜ, ਤੁਹਾਨੂੰ ਪਤਾ ਜਦੋਂ ਕਿਸੇ ਨੇ ਆਉਣਾ ਜਾਣਾ, ਸਬਜ਼ੀ ਭਾਜੀ ਕੱਟਣੀ ਬਣਾਉਣੀ। ਅੱਗੇ ਤਾਂ ਹੈਲਪ ਹੋ ਜਾਂਦੀ, ਡੈਡੀ ਹੁੰਦੇ ਆ, ਹੈਲਪ ਹੋ ਜਾਂਦੀ। ਤੇ ਅੱਜ ਫਿਰ ਮੈਂ ਦਵਾ ਦਵ ਕੱਟ ਲਈਆਂ ਸਬਜ਼ੀਆਂ। ਓਵਰਆਲ ਵੈਸੇ ਸਾਡੇ ਕੰਮ ਹੋਏ ਵਾਂਗੂ ਸਬਜ਼ੀਆਂ ਭਾਜੀਆਂ ਧਰਦੇ ਹਾਂ ਆਪਾਂ ਤੇ ਠਹਿਰ ਕੇ ਧਰਦੇ ਹਾਂ। ਮੈਂ ਵਲੌਗ ਐਡਿਟ ਕਰਦੀ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਵਲੌਗ ਐਡਿਟ ਕਰਦੀ ਹਾਂ। ਤੇ ਇਧਰ ਵੇਖੋ ਕਿੰਨੀ ਹਜੇ ਤੱਕ ਉਤਰੀ ਨਹੀਂ, ਫੁੱਲ ਧੁੰਦ ਆ ਬਾਹਰ ਤਾਂ, ਪੂਰੀ ਧੁੰਦ ਆ। ਮਿਲਦੇ ਹਾਂ ਫਿਰ ਠਹਿਰ ਕੇ, ਮੈਂ ਕੱਪੜੇ ਵਗੈਰਾ ਚੇਂਜ ਕਰਦੀ ਹਾਂ, ਫਿਰ ਮਿਲਦੇ ਹਾਂ। ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਦੇ ਹਾਂ ਵਲੌਗ।
ਤੇ ਲਓ ਜੀ, ਆਪਾਂ ਜਿਹੜੀ ਧੁੱਪ ਨਿਕਲ ਗਈ ਹੈਗੀ ਆ ਤੇ ਬਹੁਤ ਜ਼ਿਆਦਾ ਧੁੰਦ ਸੀ ਅੱਜ, ਫਸਟ ਡੇ ਸੀ ਧੁੰਦ ਦਾ ਵੀ, ਤੇ ਧੁੰਦ ਬਹੁਤ ਜ਼ਿਆਦਾ ਸੀ। ਹੁਣ ਵੀ ਮੈਂ ਵਲੌਗ ਐਡਿਟ ਕਰਕੇ ਆਈ ਹਾਂ ਥੋੜ੍ਹਾ ਜਿਹਾ, ਤੇ ਹੁਣ ਪਹਿਲਾਂ ਬੋਤਲਾਂ 'ਚ ਪਾਣੀ ਗਰਮ ਕਰੀਏ। ਹੈਲੋ, ਲਓ ਜੀ, ਹੁਣ ਲੱਗਦਾ ਚੱਲਦਾ ਮਾਈਕ ਵੀ, ਕੋਈ ਪਤਾ ਨਹੀਂ ਚੱਲਦੇ ਆ ਕਿ ਨਹੀਂ ਦੇਖਦੇ। Hello friend, hello friend. ਪਾਣੀ ਗਰਮ ਕਰਨਾ। ਲਓ ਜੀ, ਆਪਾਂ ਨਾਲੇ ਧਰੀਏ ਸਬਜ਼ੀਆਂ ਤੇ ਨਾਲੇ ਧਰੀਏ ਪਾਣੀ ਗਰਮ, ਮਤਲਬ ਜੋ ਬੋਤਲਾਂ 'ਚ, ਕਿਉਂਕਿ ਬਾਰ-ਬਾਰ ਪਾਣੀ ਪੀਣਾ ਹੁੰਦਾ ਆ। ਤੇ ਧੁੱਪ ਨਿਕਲ ਗਈ ਆ, ਧੁੰਦ ਬਹੁਤ ਸੀ ਅੱਜ, ਬਟ ਧੁੱਪ ਜਿਹੜੀ ਨਿਕਲ ਗਈ ਆ, ਵਧੀਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਧੁੱਪ। ਤੇ ਲਓ ਜੀ, ਆਪਾਂ ਧਰਦੇ ਆ ਸਬਜ਼ੀ, ਨਾਲ ਨਾਲ ਪਾਣੀ ਗਰਮ ਧਰਦੇ ਆ ਤੇ ਨਾਲ ਨਾਲ ਸਬਜ਼ੀ ਤਾਂ ਸਬਜ਼ੀ ਬਣਾਉਣਾ। ਤਾਂ ਸਬਜ਼ੀ ਥੋੜੀ ਫਰਾਈ ਕਰਕੇ ਬਣਾਵਾਂਗੇ ਆਪਾਂ। ਲਓ ਜੀ, ਕਾਫੀ ਪਾਊਡਰ ਅੰਦਰ ਧਰ ਕੇ ਆਵਾਂ। ਸਬਜ਼ੀ ਨਾ ਆਪਣੀ ਕੱਟੀ ਪਈ ਹੈ, ਸਬਜ਼ੀ ਭਾਜੀ ਦੋਨੋਂ ਸੁਬਾਹ ਹੀ ਮੈਂ ਕੱਟ ਲਈਆਂ ਸੀ ਸਦੇਹੇ ਹੀ। ਹੁਣ ਵੀ ਬਸ ਮੈਂ ਵਲੌਗ ਨਾ ਐਡਿਟ ਤੇ ਲਾਇਆ ਹੋਇਆ, ਚਲੋ ਵਲੌਗ ਵੀ ਐਡਿਟ ਕਰਨਾ ਜ਼ਰੂਰੀ ਸੀ ਨਾ, ਫਿਰ ਬਾਹਲਾ ਲੰਮਾ ਤਾਂ ਨਹੀਂ, ਫਿਰ ਮੈਂ ਐਡਿਟ ਕਰਿਆ, ਛੋਟਾ ਜਿਹਾ ਵਲੌਗ ਰੱਖ ਲਿਆ। ਤੁਹਾਨੂੰ ਪਤਾ ਨਾ ਫਿਰ ਠੰਡਾ ਪਾਣੀ ਪੀਂਦੇ ਜਵਾਕ ਬਿਮਾਰ ਹੋ ਜਾਂਦੇ ਆ, ਸੋ ਇਸ ਕਰਕੇ ਆਪਾਂ ਅੱਜ ਮੈਂ ਦਵਾਈ ਵੀ ਲੈਣੀ ਆ। ਇੱਧਰ ਨਾ ਮੈਂ ਹਲਕੀ ਹਲਕੀ ਗੋਭੀ ਤੇ ਉਹ ਫਰਾਈ ਕਰੂੰਗੀ, ਗੋਭੀ ਤੇ ਆਲੂ ਥੋੜੇ ਫਰਾਈ ਕਰਕੇ ਬਣਾਵਾਂਗੇ ਆਪਾਂ। ਕੱਪੜਾ ਇੱਥੇ ਆਪਾਂ ਇਸੇ ਕੰਮ ਨੂੰ ਰੱਖੇ। ਲਿਆਓ ਜੀ ਗੋਭੀ ਤੇ ਉਹ ਆਲੂ। ਲਓ ਜੀ, ਗੋਭੀ ਤੇ ਆਲੂ ਆਪਾਂ ਜਿਹੜੇ, ਤੇਲ ਹੋ ਗਿਆ ਗਰਮ। ਲਓ ਜੀ, ਆਪਾਂ ਥੋੜੀ ਜਿਹੀ ਆਲੂ ਤੇ ਗੋਭੀ ਨੂੰ ਫਰਾਈ ਕਰ ਲਈਏ, ਫਿਰ ਤੜਕਾ ਲਾ ਲਾਂਗੇ। ਬੋਤਲਾਂ 'ਚ ਪਾਣੀ ਗਰਮ ਹੋ ਗਿਆ ਮੇਰਾ।
ਲਓ ਜੀ, ਆਲੂ ਗੋਭੀ ਤਾਂ ਹੋ ਗਈ ਫਰਾਈ। ਥੋੜਾ ਜਿਹਾ ਨਾ ਪਨੀਰ ਵੀ ਮੇਰਾ ਇਰਾਦਾ ਆਪਾਂ ਕਰ ਲਈਏ। ਥੋੜਾ ਜਿਹਾ ਪਨੀਰ ਵੀ ਮੈਂ ਰੋਸਟ ਕਰਕੇ ਰੱਖ ਲੈਂਦੀ ਤੇ ਫਿਰ ਆਪਾਂ ਤੜਕਾ ਲਾਉਂਦੇ ਹਾਂ। ਲਸਣ, ਅਦਰਕ ਵਗੈਰਾ। ਇਹਦੇ ਵਿੱਚ ਵੀ ਆਪਾਂ ਮਸਾਲੇ ਪਾ ਦਿੰਦੇ ਦੂਜੀ ਸਬਜ਼ੀ 'ਚ।
ਲਓ ਜੀ, ਆਲੂ ਗੋਭੀ ਵੀ ਬਣ ਗਈ ਹੈ। ਦੂਜੀ ਸਬਜ਼ੀ ਬਿਲਕੁਲ ਤਿਆਰ ਆ ਆਪਣੀ ਆਲੂ ਗੋਭੀ ਦੀ। ਥੋੜੀ ਫਰਾਈ ਕਰਕੇ ਬਣਾਈ ਆਪਾਂ।
ਅੱਗੇ ਬਥੇਰਾ ਲਾਉਂਦੇ ਸੀ ਭੈਣੇ, ਵਾਧੂ ਲਾਉਂਦੇ ਸੀਗੇ। ਉਹ ਵਧੀਆ ਲਾਉਂਦੇ ਸੀ, ਬਣਾ ਕੇ ਮਿੱਟੀ ਲਾਉਂਦੇ। ਵਧੀਆ ਚੁੱਲ੍ਹੇ ਬਣਾਉਂਦੀਆਂ। ਮੈਂ ਤਾਂ ਹੁਣ ਵੀ ਚੁੱਲ੍ਹਾ ਬਾਹਲਾ ਸੋਹਣਾ ਬਣਾ ਕੇ ਨਾ, ਕੱਚਾ, ਫੇਰ ਗੱਡਿਆ ਪੱਕੇ ਥਾਂ।
ਅੱਛਾ, ਕੱਚਾ ਬਣਾ ਕੇ।
ਕੱਚਾ ਬਣਾ ਕੇ ਬਾਹਲਾ ਸੋਹਣਾ। ਮੌੜਾਂ ਦਾ ਚੁੱਲ੍ਹਾ ਬਣਾਇਆ ਸੀ, ਫੋਟੋ ਲਾ ਕੇ ਲਗਾਏ ਉਹਦੇ ਜਵਾਕ ਜੇ।
ਅੱਛਾ।
ਆਹ ਕਿੱਥੋਂ ਬੁੜੀ ਆਈ ਸੀ? ਮੈਂ ਆਖਿਆ ਤਾਂ ਬਾਹਰੋਂ ਆਈ ਸੀ, ਜਿਹਨੇ ਚੁੱਲ੍ਹਾ ਬਣਾਇਆ।
ਅੱਛਾ।
ਹੋਰ।
ਡਿਜ਼ਾਈਨ ਡਿਜ਼ੂਨ ਪਾਇਆ ਕੋਈ ਉੱਤੇ?
ਹੈਂ, ਹੈਂ?
ਡਿਜ਼ਾਈਨ ਪਾਇਆ?
ਕਿਹਦੇ?
ਉੱਤੇ ਡਿਜ਼ਾਈਨ ਪਾਇਆ ਮੂਹਰੇ?
ਪਾਇਆ ਹੀ ਸੀ। ਉਹ ਕੱਚੇ ਸੀਗੇ, ਸਾਡੇ ਘਰ ਦੀ ਗੱਲ ਕਰਦੀ ਹਾਂ।
ਅੱਛਾ।
ਘਰੇ ਬਣਾਇਆ ਸੀ ਕੱਚਾ ਚੁੱਲ੍ਹਾ।
ਠੀਕ ਆ।
ਇਹਨਾਂ ਦੇ ਤਾਂ ਪੱਕਾ ਸੀਗਾ।
ਅੱਛਾ।
ਇਹ ਪੱਕੇ ਚੁੱਲ੍ਹੇ ਲਾਈ ਸੀ ਮਿੱਟੀ ਇਹਨਾਂ ਨੇ ਤਾਂ।
ਠੀਕ ਆ।
ਆ ਥੱਲੇ ਕੱਚੀ ਆ ਉੱਪਰ?
ਹਾਂ, ਥੱਲੇ ਕੱਚੀ ਆ।
ਹਾਂ ਹਾਂ। ਉੱਤੇ ਉੱਤੇ ਲਾਈ ਸੀ, ਹੈਂ?
ਹਾਂ, ਥੱਲੇ ਵੀ ਲਾਈ ਸੀ ਮਿੱਟੀ, ਰੇਹੀ ਲੱਗ ਗਈ ਥੱਲੇ।
ਰੇਹੀ ਲੱਗ ਗਈ ਮਿੱਟੀ ਨੂੰ, ਹੈਂ?
ਥੱਲੇ ਪੱਤਰਾ ਜਿਹਾ ਧਰ ਕੇ ਉੱਤੇ ਧਰੀ ਸੀ। ਇਹ ਪਾਟ ਵੀ ਬਾਹਲਾ ਛੇਤੀ ਜਾਂਦੀ।
ਪਾਟ ਜਾਂਦੀ ਹੈ ਤੇ ਚਾਚੀ ਮਿੱਟੀ ਨਹੀਂ ਕਿਸੇ ਕੰਮ ਦੀ ਨਹੀਂ ਇਹ ਤਾਂ। ਇਹ ਤਾਂ ਕਿੱਡੀ ਭਾਵੇਂ ਸਾਫ਼ ਲਾ ਲਾ ਮਿੱਟੀ, ਇਹ ਨਹੀਂ ਕਿਸੇ ਕੰਮ ਦੀ।
ਹਾਂ, ਫਿਰ ਇਹ ਹੈ ਹੀ ਨਹੀਂ।
ਆ ਵੇਲਾ ਹੈ, ਰੇਹੀ ਲੱਗਦੀ ਰੇਹੀ ਲੱਗਦੀ ਹੈ ਨਾ।
ਰੇਹੀ ਲੱਗਦੀ ਆ। ਹਾਂ।
ਉਹ ਤੋਂ ਮਿੱਟੀ ਮੰਗਾਈ ਤੇ ਉਹ ਤੋਂ ਲਵਾਈ ਫੇਰ, ਚੰਗਾ। ਫੇਰ ਲਵਾਈ ਮਿੱਟੀ, ਉਹ ਵਧੀਆ ਹੁੰਦੀ ਹੈ। ਤਾਂ ਉਹ ਮਿੱਟੀ ਵਾਹਣ।
ਹਾਂ, ਵਾਹਣ ਮਿੱਟੀ ਆ।
ਵਾਹਣ ਮਿੱਟੀ ਹੈ ਤੇ ਬਹੁਤ ਸੋਹਣੀ ਮਿੱਟੀ ਹੈ।
ਕੱਬੀ ਕਹਿੰਦੀ ਵੀ ਟਰਾਲੀ ਸਟਾਈ ਸੀ ਹੁਣ। ਉਰਲੇ ਪਾਸੇ ਦਰਵਾਜ਼ਾ ਢਾਹ ਕੇ ਬੈਠ ਕੇ।
ਹਾਂ, ਹਾਂ, ਹਾਂ।
ਉਹਨਾਂ ਨੇ ਵੀ ਉਹ ਮੁੰਡੇ ਤੋਂ ਸਟਾਈ ਸੀਗੀ। ਤੇਰੀ ਉਮਰ ਕਿੰਨੀ ਹੋ ਗਈ ਫਿਰ?
ਮੇਰੀ ਉਮਰ ਹੋ ਗਈ 70, 75।
ਅੱਛਾ। ਹਾਂ। ਭਾਵੇਂ ਫਿਰ ਲੋ ਤੇਰੇ ਹਾਣ ਦੀ ਹੈ ਨਾ ਫਿਰ।
ਚਲੋ ਜੀ, ਅੱਜ ਦੇ ਵਲੌਗ ਦਾ ਕਰਦੇ ਇੱਥੇ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।